ਤੰਤੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਸਿੱਖ ਪੰਥ ਦੇ ਮਹਾਨ ਪਾਵਨ ਪਵਿੱਤਰ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਖਾਲਸਾ ਸਾਜਨਾ ਦੇ ਵੈ ਸਾਖੀ ਦਾ ਪੁਰਬ ਮਨਾਉਣ ਆਈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸਰਬੰਸ ਦਾਨੇ ਅਮਰਤ ਦੇ ਦਾਤੇ ਤੰਤੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੇ ਫਤਿਹ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਸਾジナ ਦੇਵਸ ਵਿਸਾਖੀ ਦਾ ਪਰਬ ਸਾਡਾ ਗੌਰਮਈ ਮਾਨ ਮਤਾ ਸ਼ਾਨ ਮਤਾ ਵਿਰਾਸਤੀ ਪਰਬ ਹੈ ਇਸਦੀ ਆਰੰਭ ਦਾ دین ਦੁਨੀਆ ਦੇ ਵਾਲੀ

ਕਿਉਂ ਨਾ ਸੰਗਤਾਂ ਨੂੰ ਇੱਕ ਵਾਰ ਆਪ ਜੀ ਦੇ ਹਜ਼ੂਰ ਸੱਦੇ ਪੇਜ ਕੇ ਇਕੱਤਰ ਕਰੀਏ ਜਦੋਂ ਉੱਤਰ ਦੱਖਣ ਪੂਰਬ ਪੱਛਮ ਦੇ ਸਿੱਖ ਇਕੱਤਰ ਹੋਣਗੇ ਆਪਸ ਦੇ ਵਿੱਚ ਭਰਾਤਰੀ ਭਾਉ ਫਾਇਦਾ ਹੋਊਗਾ ਇੱਕ ਦੂਸਰੇ ਤੇ ਇਲਾਕੇ ਦੀ ਜਾਣਕਾਰੀ ਸਾਂਝੀ ਕਰਿਆ ਕਰਨਗੇ ਗਿਆਨ ਦੇ ਵਿੱਚ ਵਾਧਾ ਹੋਊਗਾ ਤਾਂ ਅੰਗੁਰੂ ਅਮਰਦਾਸ ਜੀ ਮਹਾਰਾਜ ਨੇ ਪਾਹੀ ਪਾਰੋ ਜੀ ਨੂੰ ਸਹਿਮਤੀ ਦਿੱਤੀ ਸੱਦੇ ਪੱਤਰ ਭੇਜੇ ਗਏ ਬਿਰੇਸਵਾਰ ਸ੍ਰੋਚੀ ਸਤ ਸੰਗਤ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵਿਸਾਖੀ ਦੇ ਪਰਬ ਜਰੂਰ ਵਦ ਤੋਂ ਵਦ ਵਦ ਤੋਂ ਵਦ ਗਤੀ ਦੇ ਵਿੱਚ ਪਹੁੰਚੇ ਸੋ ਪਹਿਲਾ ਇਕੱਠ ਇੱਕ ਵਿਸਾਖ ਨੂੰ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਇਆ ਉਸ ਤੋਂ ਬਾਅਦ ਜਿੱਥੇ-ਜਿੱਥੇ ਵੀ ਗੁਰੂ ਸਾਹਿਬਾਨ ਪੰਜ ਪਾਤਕਤਾਂ ਦੇ ਵਿੱਚ ਮੌਜੂਦ ਹੁੰਦੇ ਚਾਹੇ ਉਹ ਸ੍ਰੀ ਅਮਰ ਸਰਸਾ ਦੀ ਪਾਵਨ ਧਰਤੀ ਚਾਹੇ ਸ੍ਰੀ ਹਰਗੋਬਿੰਦਪੁਰੇ ਦੀ ਧਰਤੀ ਚਾਹੇ ਪਾਈ ਟ੍ਰੋਲੀ ਦੀ ਧਰਤੀ ਉੱਥੇ-ਉੱਥੇ ਇੱਕ ਵਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਦੀਆਂ ਤੇ ਜੈ ਸਵਾਗਤ 1699 ਦੀ ਵਸਾਖੀ ਸੀ ਉਸ ਮੌਕੇ 80000 ਦੇ ਇਕੱਠ ਦੇ ਵਿੱਚੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਦੀ ਚੋਣ ਕੀਤੀ ਉਹਨਾਂ ਨੇ ਖੰਡੇ ਪਾਟੇ ਦੀ ਪਹੁੰਚ ਕਾਇਮ ਫਿਰ ਉਹਨਾਂ ਬਾਸੂ ਆਪ ਖੰਡੇ ਪਾਟੇ ਦੀ ਪਹੁੰਚ ਛੱਡੀ ਖਾਲਸਾ ਦੀ ਸਿਰਜਣਾ ਕੀਤੀ ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 1705 6 ਦੇ ਵਿੱਚ ਇਸ ਧਰਤੀ ਦੇ ਉੱਤੇ ਮੌਜੂਦ ਸਨ ਦਾਕਸਰੀ ਦੰਤਮਾ ਸਾਹਿਬ ਗੁਰੂ ਕਾਸ਼ੀ ਵਿਖੇ ਤਾਂ ਇੱਥੇ ਵੀ ਇੱਕ ਵਾਰ ਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਹੋਇਆ ਕਾਬਲ ਕੰਧਾਰ ਢਾਕਾ ਪਟਨਾ ਸਾਹਿਬ ਉੱਤਰ ਦੱਖਣ ਪੂਰਬ ਪੱਛਮ ਤੋਂ ਖਾਸ ਤੌਰ ਦੇ ਉਤੇ ਮਾਲਵੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਇੱਥੇ ਖੰਡੇ ਪਾਟੇ ਦਾ ਅਮਰ ਸੰਚਾਰ ਹੋਇਆ ਲਖਣ ਸਿੱਖਾਂ ਨੇ ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਵੈਸਾਖੀ ਵਾਲੇ ਦਿਨ ਇਸ ਸਥਾਨਕੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਚ ਪਹੁੰਚ ਕੇ ਖੰਡੇ ਬਾੜੇ ਦੀ ਮਹੌਲ ਛਕੀ। ਉਸ ਸਮੇਂ ਤੋਂ ਤੱਕ ਸ੍ਰੀ ਦੰਤਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਵਿਸਾਖੀ ਦੇ ਪਰ ਖਾਲਸਾ ਸਾਜਨਾ ਦਿਵਸ ਦੇ ਰੂਪ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਮਨਾਏ ਜਾਂਦੇ ਨੇ। 1947 ਤੋਂ ਕਹਿ ਦਿਓ ਪੰਜਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਖਕ ਤਾਰ ਦੇ ਉੱਤੇ ਖਾਲਸਾ ਸਾਧਨਾ ਦੇ ਇਸ ਵੱਡੇ ਪੱਧਰ ਤੇ ਇਕੱਠੇ ਹੋ ਕੇ ਮਨਾਇਆ ਜਾਂਦਾ ਸੀ 1947 ਤੋਂ ਬਾਅਦ ਪੰਖਕ ਅਕਤਿ ਜਿਹੜੇ ਆ ਰਾਸੀ ਵਿਚਾਰਾ ਕਰਨ ਵਾਲੇ ਉਹ ਵੀ ਇਸ ਧਰਤੀ ਦੇ ਉੱਤੇ ਹੋਣੇ ਜਿਹੜੇ ਆ ਉਹ ਪਰ ਆਰੰਭ ਹੋ ਗਏ ਆਪ ਸਾਰੀਆਂ ਸੰਗਤਾਂ ਇਸ ਪੁਰਬ ਤੇ ਉੱਤੇ ਸ਼ਕਤ ਸ੍ਰੀ ਦਮਦਮਾ ਸਾਹਿਬ ਇੱਥੇ ਨਤਮਸਤਕ ਹੋਣ ਆਏ ਹੋ ਦਾਸ ਹਾਜ਼ਰ ਹੋਈਆਂ ਸੰਗਤਾਂ ਨੂੰ ਸਮੁੱਚੇ ਵਿਸ਼ਵ ਦੇ ਵਿੱਚ ਮੈਠੀਏ ਗੁਰੂ ਨਾਨਕ ਨਾਮ ਲੈਪਾ ਸਿੱਖ ਸੰਗਤਾਂ ਨੂੰ ਗੁਰੂ ਖਾਲਸਾ ਪੰਥ ਨੂੰ ਖਾਲਸਾ ਸਾਜਨਾ ਨਾਮ ਇਸ ਬਸ ਹੋਏ ਦੇ ਇਸ ਪਰਮ ਦੀਆਂ ਬਹੁਤ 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 ਬਧਾਈਆਂ ਦੇਣਾ ਇਸ ਅਸਥਾਨ ਦੇ ਉੱਤੇ ਜੋ ਪਾਤਸ਼ਾਹ ਦੇ ਸ਼ਸਤਰ ਸੇ ਸ਼ੋਭਤ ਨੇ ਉਹਨਾਂ ਜੀ ਦੇ ਆਪ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ ਜੋ ਸ੍ਰੀ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ ਇਹ ਤੁਹਾਨੂੰ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਦਾਤਰੀ ਤੀਸਰੀ ਸਾਹਿਬ ਆਪ ਨੂੰ ਪਤਾ ਹੀ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ ਤਾਂ ਸਿੱਖਾਂ ਦੇ ਅੰਦਰ ਇੱਕ ਵਿਚਾਰਗੀ ਇੱਕ ਉਦਾਸੀ ਜਿਹੜੀ ਛਾ ਗਈ ਲੇਕਿਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਆਖਿਆ ਇਹ ਐ ਸਿੱਖੋ ਤਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਤੇ ਗਏ ਨਹੀਂ ਹੈ ਅੱਜ ਵੀ ਸਾਡੇ ਅੰਦਰ ਮੌਜੂਦ ਨੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਰਨ ਦਾ ਵਕਤ ਅੱਜ ਸ਼ਸਤਰ ਦੇ ਨਾਲ ਕਰਨ ਦਾ ਆ ਗਿਆ ਹੈ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਨੇ ਜਿੱਥੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਉੱਥੇ ਮੇਰੀ ਤੇ ਪੀੜੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਫੌਜਾਂ ਰੱਖਣੀਆਂ ਪਰੰਪਰਾ ਕੀਤੀਆਂ ਹੋਰ ਸਵਾਰੀ ਕਰਨੀ ਕਰਮੋਰੀ ਪਰੰਪਰਾ ਕੀਤੀ ਔਰ ਅਜ ਸਾਲ ਮੰਜ਼ਰ ਤਿਆਰ ਹੋਇਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹਜ਼ਾਰੀ ਦੇ ਵਿੱਚ ਵਕਤ ਦੀ ਹਕੂਮਤ ਨਾਲ ਚਾਰ ਜੁੱਧ ਲੜੇ ਚਾਰੇ ਜਿੱਤੇ ਗਏ ਉਸ ਤੋਂ ਬਾਅਦ ਸ੍ਰੀ ਗੁਰੂ ਹਰ Rai ਸਾਹਿਬਾਰਾ ਜੀ ਕੋਲ ਸਵਾਰ ਫੌਜਾਂ ਰੱਖਦੇ ਰਹੇ ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਵੀ ਸ਼ਸਤਰਧਾਰੀ ਸਿੱਖਾਂ ਨੂੰ ਆਪਣੇ ਸੰਗ ਰੱਖਿਆ ਕਰਦੇ ਸਨ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵਾਰ ਫਿਰ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਜਲਮ ਦਾ ਮੁਕਾਬਲਾ ਜਿਹੜਾ ਹੈ ਉਹ ਸ਼ਸਤਰ ਦੇ ਨਾਲ ਕਰਨ ਦਾ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ ਮਹਾਰਾਜ ਸ਼ਸਤਰਾਂ ਦੇ ਨਾਲ ਬਹੁਤ ਪਿਆਰ ਕਰਿਆ ਕਰਦੇ ਸਨ ਸਿੱਖ ਤੇ ਸ਼ਸਤਰ ਦਾ ਸੰਬੰਧ ਜਿਹੜਾ ਹੈ ਉਹ ਬਹੁਤ ਗਹਿਰਾ ਹੈ ਸਾਧ ਸੰਗਤ ਜੀ ਜੀ ਵਿੱਚ ਸਿੱਖ ਨੂੰ ਸ਼ਸਤਰ ਦੇ ਨਾਲੋਂ ਵੱਖਰਾ ਨਹੀਂ ਕੀਤਾ ਜਾ ਸਕਦਾ ਬਿਲਕੁਲ ਉਸੇ ਤਰ੍ਹਾਂ ਜਿਵੇਂ ਨਹਾਉਣ ਨਾਲੋਂ ਬਾਸ ਵੱਖਰਾ ਨਹੀਂ ਕੀਤਾ ਜਾ ਸਕਦਾ ਤਾਨਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਇਹੋ ਤਾਂ ਕਿ ਜੇ ਮੇਰੇ ਦਰਬਾਰ ਦੇ ਵਿੱਚ ਆਉਣੇ ਤੇ ਤੁਹਾਡੇ ਹੱਥ ਦੇ ਵਿੱਚ ਸ਼ਸਤਰ ਹੋਣਾ ਚਾਹੀਦਾ ਹੈ ਬਿਨਾਂ ਸ਼ਸਤਰ ਕੇ ਸਿੰਘ ਦੇਵੋ ਦਾ ਦਿਦਾਰੇ ਇਹ ਤਾਂ ਤਾਨਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ ਤਾਨਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਤਾਨਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਜਿਹੜੇ ਸਨ ਉਹ ਹਰ ਵਕਤ ਸ਼ਸਤਰ ਬਸਰਾਉ ਦੇ ਨਾਲ ਲੈ ਇਸ ਧਰਤੀ ਦੇ ਉੱਤੇ ਵਿਚਰਿਆ ਕਰਦੇ ਸਨ ਤਾਂ ਕਿ ਕੋਈ ਵੀ ਜੁਰਮ ਕਰਨ ਵਾਲਾ ਜ਼ਬਰ ਕਰਨ ਵਾਲਾ ਜਿਹੜਾ ਹੈ ਉਹ ਸਿੱਖਾਏ ਕਿ ਕਿਸੇ ਵੀ ਮਗਲੂਮ ਮਲ ਅੱਖ ਤੱਕ ਕੇ ਜਿਹੜਾ ਹੈ ਉਹ ਝਾਕ ਨਾ ਸਕੇ ਇਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਤਰੀ ਦੀ ਸ੍ਰੀ ਸਾਹਿਬ ਹੈ ਜਿਸ ਤੇ ਆਪ ਜੀ ਦਰਸ਼ਨ ਕਰ ਰਹੇ ਸਾਡ ਜਸ ਬਦੂਖ ਤੇ ਆਪ ਦਰਸ਼ਨ ਕਰ ਰਹੇ ਹੋ ਤੇ ਇਸ ਅਸਥਾਨ ਦੇ ਉੱਤੇ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਸਿੱਖ ਨੇ ਪੇਟ ਕੀਤਾ ਸਤਿਗੁਰੂ ਜੀ ਐਸੇ ਦੀਨ ਤਿਆਗ ਸੰ ਕਿ ਆਪਣੇ ਸਿਖਾ ਦੇ ਮਨ ਦੇ ਵਿੱਚ ਕੋਈ ਵੀ ਐਪ ਔਕਲ ਜਿਹੜਾ ਹੈ ਉਹ ਨਹੀਂ ਪਸੰਦ ਕਰਦੇ ਸਨ ਇਸ ਆਸਥਾਨ ਦੇ ਉੱਤੇ ਜਦੋਂ ਬਾਦੂ ਪੈਕੀਤੀ ਤੇ ਉਹਨਾਂ ਨੇ ਇਸ ਆਸਥਾਨ ਦੇ ਉੱਤੇ ਰਹਿਣ ਵਾਲੇ ਚੌਧਰੀ ਭਾਈ ਡੱਲੇ ਨੂੰ ਕਿਹਾ ਜਿਸ ਦੇ ਮਨ ਦੇ ਵਿੱਚ ਇਹ ਅਹੰਕਾਰ ਪੈਦਾ ਹੋ ਗਿਆ ਸੀ ਕਿ ਮੇਰੇ ਕੋਲੇ ਬੜੇ ਸੂਰਬੀਰਾਂ ਦੀ ਫੌਜ ਹੈ ਉਹਨੇ ਮਹਾਰਾਜ ਨੂੰ ਕਿਹਾ ਵੀ ਸੀ ਕਿ ਮਹਾਰਾਜ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੰਗ ਲੜੇ ਚੰਕਾਰ ਸਾਹਿਬ ਦੀ ਧਰਤੀ ਤੇ ਜਦ ਲੜਿਆ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਤੇ ਜਦ ਲੜਿਆ ਮੈਨੂੰ ਆਵਾਜ਼ ਮਾਰਦੇ ਮੇਰੇ ਕੋਲੇ 7-7 ਫੁੱਟੇ 8-8 ਫੁੱਟੇ ਨੌਜਵਾਨ ਸੀ ਤੁਹਾਡੀ ਮਦਦ ਕਰਨ ਪਹੁੰਚ ਜਾਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਬੰਦੂਕ ਭੇਟ ਕੀਤੀ ਤੇ ਚੌਧਰੀ ਡੱਲੇ ਨੂੰ ਕਿਹਾ ਡੱਲਿਆ ਅਸੀਂ ਨਿਸ਼ਾਨਾ ਪਰਖਣਾ ਚਾਹੁੰਦੇ ਆ ਇਸ ਬੰਦੂਕ ਦੇ ਨਾਲ ਆਪਣੇ 7-7 8-8 ਫੁੱਟੇ ਨੌਜਵਾਨ ਉਹਨਾਂ ਵਿੱਚੋਂ ਇੱਕ ਕੋਈ ਸਾਹਮਣੇ ਖੜਾ ਕਰੋ ਚੌਧਰੀ ਡੱਲਾ ਉਸ ਵੇਲੇ ਤਬਰਾ ਆ ਗਿਆ ਕਹਿਣ ਲੱਗਿਆ ਮਹਾਰਾਜ ਜੇ ਤੁਸੀਂ ਨਿਸ਼ਾਨੇ ਦੀ ਮਾਰਕ ਕਰਨੀ ਹੈ ਕਿਸੇ ਚਿੜੀ ਜਨੌਰ ਤੇ ਕਰ ਲਓ ਮਿੱਟੀ ਦੇ ਧੋਦੇ ਤੇ ਕਰ ਲਓ ਕਿਸੇ ਜਾਨਵਰ ਤੇ ਕਰ ਲਓ ਮਹਾਰਾਜ ਸੱਤ-ਸੱਤ 8 ਫੁੱਟ ਤੇ ਨੌਜਵਾਨ ਮਹਾਰਾਜ ਤੇ ਯਹਾਂ ਨਹੀਂ ਚੌਧਰੀ ਡੱਲਾ ਅਸੀਂ ਨੌਜਵਾਨ ਜਿਹੜੇ ਤੇਰੇ ਨੇ ਸੱਤ-ਸੱਤ 8 ਫੁੱਟੇ ਉਹਨਾਂ ਨੂੰ ਸਾਹਮਣੇ ਖੜਾ ਅਸੀਂ ਨਿਸ਼ਾਨੇ ਦੀ ਮਾਰਕ ਕਰਨਾ ਚਾਹੁੰਦੇ ਹਾਂ ਅਸਾਤ ਸਾਤ ਆਠ ਆਕ ਬੁੱਤੇ ਨੌਜਵਾਨ ਦੇ ਲਈ ਉਸੇ ਵੇਲੇ ਮੈਦਾਨ ਵਿੱਚ ਉਠਖਾਸ ਕਰੇ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾ ਚੌਧਰੀ ਢੱਲਿਆ ਸਾਡੇ ਤਮੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰ। ਜਦੋਂ ਚੌਧਰੀ ਢੱਲੇ ਨੇ ਤਮੂਆਂ ਦੇ ਵਿੱਚ ਜਾ ਕੇ ਆਵਾਜ਼ ਮਾਰੀ ਪਾਤਸ਼ਾਹ ਨੇ ਨਿਸ਼ਾਨਾ ਪਰਖਣਾ ਹੈ ਕੋਈ ਸਿੱਖ ਸਾਹਮਣੇ ਖੜਾ ਹੋਵੇ। ਉਹ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾडले ਰੰਗਰੇਟੇ ਸਿੱਖ ਬਾਬਾ ਬੀਰ ਸਿੰਘ ਜੀ ਬਾਬਾ ਦੀਪ ਸਿੰਘ ਜੀ ਜਿਹੜੇ ਤਸਤਾਰੇ ਸਜਾਰੇ ਸੀ ਉਹ ਆ ਕੇ ਪਾਤਸ਼ਾਹ ਦੇ ਸਾਹਮਣੇ ਖੜੋ ਗਏ। ਇੱਕ ਕਹੇ ਮਹਾਰਾਜ ਮੇਰੇ ਤੇ ਨਿਸ਼ਾਨਾ ਪਰਖੋ ਤੁਂ ਜੀ ਕਹੇ ਮਹਾਰਾਜ ਪਹਿਲਾ ਮਹੀਰ ਆਵਾਜ਼ ਸੁਣੀਏ ਮੇਰੇ ਤੇ ਨਿਸ਼ਾਨਾ ਪਰਖੋ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਸੀਸ ਤੋਂ ਫਾਇਰ ਕੀਤਾ ਤੇ ਚੌਧਰੀ ਟੱਲਿਆਂ ਨੂੰ ਆਖਿਆ ਟੱਲਿਆ ਜੰਗਾਂ ਜਿਹੜੀਆਂ ਲੜੀਆਂ ਜਾਂਦੀਆਂ ਨੇ ਉਹ ਕੇਵਲ ਜਸਮਾਨੀ ਤਾਕਤ ਦੇ ਨਾਲ ਨਹੀਂ ਲੜੀਆਂ ਜਾਂਦੀਆਂ ਸੱਤ-ਸੱਤ ਆਧਾ ਤਕੜ ਸਰੀਰਾਂ ਦੇ ਨਾਲ ਨਹੀਂ ਲੜੀਆਂ ਜਾਂਦੀਆਂ ਜੰਗਾਂ ਲੜੀਆਂ ਜਾਂਦੀਆਂ ਨੇ ਹੌਸਲਿਆਂ ਦੇ ਨਾਲ ਜੰਗਾਂ ਲੜੀਆਂ ਜਾਂਦੀਆਂ ਨੇ ਹਿੰਮਤ ਦੇ ਨਾਲ ਔਰ ਸਭ ਤੋਂ ਵੱਧ ਜੰਗਾਂ ਲੜੀਆਂ ਜਾਂਦੀਆਂ ਨੇ ਉਸ ਉਹ ਮਲਕ ਵੱਲ ਉਸ ਜੋਧੇ ਵੱਲ ਜਿਹੜਾ ਆਪਣੇ ਗੁਰੂ ਦੇ ਪ੍ਰਤੀ ਆਪਣੇ ਆਪੂ ਦੇ ਪ੍ਰਤੀ ਤਨ ਮਨ ਤਨ ਕਰਕੇ ਸਮਰਪਣ ਹੁੰਦਾ ਹੈ ਜਿਹੜਾ ਜਾਨ ਦੀ ਪਰਵਾਹ ਨਹੀਂ ਕਰਦਾ ਆਪਣੇ ਗੁਰੂ ਲਈ ਆਪਣੇ ਪ੍ਰਾਣ ਦੀ ਆਹੂਤੀ ਦੇਣ ਦੀ ਪਰਵਾਹ ਨਹੀਂ ਕਰਦਾ ਐਹੋ ਜੇ ਸੂਰਬੀਰ ਜੋਧਿਆਂ ਤੇ ਬਲਬੁੱਤ ਜੰਗਾਂ ਲੜੀਆਂ ਜਾਂਦੀਆਂ ਨੇ ਇਹ ਉਹ ਬਲੂਕ ਹੈ ਜਿਸ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖਾਲਸੇਵਕ ਪਾਹੀ ਜੱਲੇ ਦੇ ਅਪਮਾਨ ਜਿਹੜਾ ਹੈ ਉਹ ਦੂਰ ਕੀਤਾ ਸੀ ਸਾਤਰੀਆ ਤਾਲੂ ਸਾ ਸੰਗਤ ਜੀ ਇਹ ਮੋਹਰ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਦੋਂ ਇਸ ਅਸਥਾਨ ਤੋਂ ਹੁਕਮਿਆਰੀ ਹੋਇਆ ਕਰਦੇ ਸੀ ਤਾਂ ਇਹ ਮੋਹਰ ਜਿਹੜੀ ਆ ਉਹਨਾਂ ਹੁਕਮਾਂ ਦੇ ਉੱਤੇ ਲਗਾਇਆ ਕਰਦੇ ਸੀ ਇਸ ਮੋਹਰ ਦੇ ਉੱਤੇ ਲਿਖਿਆ ਹੈ ਅਤਾਲ ਸਹਾਇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਗਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਇਸ ਮੋਹਰ ਦੇ ਉੱਤੇ ਲਿਖੀ ਹੋਈ ਇਬਾਰਤ ਇਹ ਸਾਬਤ ਕਰਦੀ ਹੈ ਕਿ ਇਹ ਸਿੱਖਾਂ ਦਾ ਪਾਵਨ ਪਵਿੱਤਰ ਤਖਤ ਹੈ ਔਰ ਇਸ ਤਖਤ ਤੋਂ ਕਿਸੇ ਵੇਲੇ ਹੁਕਮ ਜਿਨੇ ਆ ਪੰਥ ਦੇ ਨਾਮ ਦੂਰ ਦੂਰ ਸਿੱਖ ਸੰਗਤਾਂ ਲਈ ਜਾਰੀ ਹੋਇਆ ਕਰਦੇ ਸੀ ਚਾਂਦੀ ਦੀ ਇਹ ਮੋਹਰ ਹੈ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ ਇਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਸਜਵਾ ਬਧਾ ਤੇਕੇ ਦੀ ਆਪ ਦਰਸ਼ਨ ਕਰ ਰਹੇ ਹੋ ਇਹ ਤੇਗਾ ਅਨੋਖੇ ਸ਼ਹੀਦ ਅਗਰ ਸ਼ਹੀਦ ਧੰਧਨ ਬਾਬਾ ਦੀਪ ਸਿੰਘ ਜੀ ਤੇ ਗਾਤਰੇ ਦਾ ਹੈ ਧੰਧਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਸੂਰਬੀਰ ਜੋਦੇ ਸਮ ਜਿਨ੍ਹਾਂ ਨੇ ਤਕਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 50 ਸਾਲ ਤੋਂ ਵੱਧ ਸਮਾਂ ਬਤੀਤ ਕੀਤਾ ਇਸ ਅਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਬੈਠ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਾਰ ਮੁਤਾਰੇ ਕੀਤੇ ਉਪਕੇ ਸਾਹਿਬ ਉਥੀਆਂ ਜਿਹੜੀਆਂ ਹਨ ਉਹ ਲਿੱਤੇ ਪ੍ਰਚਾਰ ਪ੍ਰਸਾਰ ਨੂੰ ਮੁੱਖ ਰੱਖਦੇ ਆ ਸੰਗਤਾਂ ਦੇ ਵਿੱਚ ਵੰਡੀਆਂ ਉਥੇ ਧੰਤਨ ਬਾਬਾ ਦੀਪ ਸਿੰਘ ਜੀ ਆਪਣੀ ਹਯਾਤੀ ਦੇ ਵਿੱਚ ਸਿੱਖਾਂ ਨੂੰ ਜੰਗੀ ਸ਼ਸਤਰ ਵਿੱਦਿਆ ਦੇ ਕਲਾ ਜਿਹੜੀ ਹੈ ਉਹ ਸਿਖਾਇਆ ਕਰਦੇ ਸਨ ਇਸ ਤਖਤ ਦੀ ਸੇਵਾ ਸੰਭਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨadier ਜਾਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਇਸ ਧਰਤੀ ਦੇ ਉੱਤੇ ਰਹਿ ਕੇ ਨਿਸ਼ਕਾ ਦੇ ਨਾਲ ਕੀਤੀ ਜਿੱਥੇ ਉਹਨਾਂ ਨੇ ਭਗਤੀ ਕੀਤੀ ਬੰਦਗੀ ਕੀਤੀ ਉਥੇ ਉਹਨਾਂ ਨੇ ਸਹਾਇਕ ਕਾਰਜ ਕੀਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਉਤਾਰਿਆਂ ਨੂੰ ਬਲਾਣਾ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਜੰਗ ਜੁੱਧ ਲੜਨ ਵਾਸਤੇ ਤਿਆਰ ਕੀਤਾ ਇੱਕ ਬੁਰਜ ਬਣਾਇਆ ਤਾਂ ਕਿ ਇਸ ਸਥਾਨ ਦੇ ਉੱਤੇ ਦੁਸ਼ਮਣ ਦਾ ਕੋਈ ਹੱਲਾ ਜਿਹੜਾ ਹੈ ਉਹ ਨਾ ਹੋ ਸਕੇ ਔਰ ਉਹਸ ਹਮਲੇ ਨੂੰ ਬਖੂਬੀ ਰੂਪੇ ਰੋਕਿਆ ਜਾ ਸਕੇ ਪੂਰਾ ਸਾਹਿਬ ਜਿਹਦੇ ਵਿੱਚ ਬੈਠ ਕੇ ਬਾਬਾ ਦੀਪ ਸਿੰਘ ਜੀ ਲੇਖਨ ਕਾਰਜ ਕਰਿਆ ਕਰਦੇ ਸਨ ਭਜਨ ਸਿਮਰਨ ਕਰਿਆ ਕਰਦੇ ਸਨ ਬੰਦਗੀ ਕਰਿਆ ਕਰਦੇ ਸਨ ਉਹ ਵੀ ਸਾਧ ਸੰਗਤ ਜੀ ਇਸ ਸਥਾਨ ਦੇ ਉੱਤੇ ਮੌਜੂਦ ਹੈ ਪਾਣੀ ਦੀ ਬੜੀ ਕਿੱਲਤ ਸੀ ਪਾਣੀ ਦੀ ਕਿੱਲਤ ਨੂੰ ਦੂਰ ਕਰਨ ਦੇ ਲਈ ਤੰਤਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਹਜ਼ਾਦੀ ਦੇ ਵਿੱਚ ਇੱਕ ਖੂਹ ਲਵਾਇਆ ਜਿਸ ਦਾ ਪਾਣੀ ਬੜਾ ਮਿੱਠਾ ਸੀ ਹੁਣ ਤੱਕ ਸ਼ਹਿਰ ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਜਾਂ ਆਮ ਜਿਹੜੇ ਰਹਿਣ ਵਾਲੇ ਬਛਿੰਦੇ ਜਿਹੜੇ ਨੇ ਉਹ ਉਸ ਪਾਣੀ ਦਾ ਇਸਤੇਮਾਲ ਜਿਹੜੇ ਲੇਕੋ ਕਰਦੇ ਨੇ ਤੰਤਨ ਬਾਬਾ ਦੀਪ ਸਿੰਘ ਜੀ ਦੀਆਂ ਵੱਡੀਆਂ ਸਵਾਵਾਂ ਨੇ ਇਹ ਤਕਸਿ ਦਿਮਦਮਾ ਸਾਹਿਬ ਦੀ ਪਵਨ ਧਰਤੀ ਦੇ ਉੱਤੇ ਉਹਨਾਂ ਨੇ ਇਸ ਅਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਕਿ ਇਹ ਅਸਥਾਨ ਗੁਰੂ ਕੀ ਕਾਸ਼ੀ ਹੈ ਇੱਥੇ ਵਿਦਿਆ ਕਰਨ ਵਾਸਤੇ ਆਇਆ ਆ ਕਰਨਗੇ ਇੱਥੇ ਵਿਦਿਆ ਦੀ ਵੱਡੀ ਜਿਹੜੀ ਹੈ ਉਹ ਨਕਸਾ ਸਥਾਪਿਤ ਕੀਤੀ ਤਾਂ ਜੋ ਸਾਧ ਸੰਗਤ ਦੀ ਇਸ ਅਸਥਾਨ ਤੋਂ ਪੜ੍ਹ-ਪੜ ਕੇ ਜਿਹੜੇ ਹੈ ਸਿੱਖ ਜਿਹੜੇ ਹੈ ਪ੍ਰਚਾਰ ਕਰਨ ਵਾਸਤੇ ਦੂਰ ਦੁਰਾਡੇ ਦੇ ਖੇਤਰਾਂ ਦੇ ਵਿੱਚ ਜਾਣ ਬੜਾ ਪ੍ਰਚਾਰ ਪ੍ਰਸਾਰ ਇਸ ਧਰਤੀ ਦੇ ਉੱਤੇ ਹੋਇਆ ਕੋਈ ਵਕਤ ਸੀ ਇੱਥੇ ਇਸ ਸਥਾਨ ਦੇ ਉੱਤੇ ਇਸ ਧਰਤੀ ਦੇ ਉੱਤੇ ਵੀੜਾ ਲਿਖ ਕੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਸਿੱਖ ਸੰਗਤਾਂ ਭੇਜੀਆਂ ਜਾਂਦੀਆਂ ਸੀ ਉੱਥੇ ਇਸ ਸਥਾਨ ਦੇ ਉੱਤੇ ਪੁਰਾਣੇ ਦੌਰਾਂ ਦੇ ਵਿੱਚ ਪੱਤਰ-ਕਾਵਾਂ ਜਿਹੜੀਆਂ ਹਨ ਉਹ ਨਿਕਲੀਆਂ ਕਰਦੀਆਂ ਸੀ ਇੱਥੇ ਵੱਡੀ ਗਤੀ ਦੇ ਵਿੱਚ ਸਿੱਖ ਸੰਖਿਆ ਲੈਣ ਵਾਸਤੇ ਪਹੁੰਚਦੇ ਸੀ ਇੱਥੇ ਲਿਖਣ ਕਾਰਜ ਸਿੱਖਣ ਵਾਸਤੇ ਸਿੱਖ ਪਹੁੰਚਦੇ ਸੀ ਇੱਥੇ ਹਰ ਪ੍ਰਕਾਰ ਦੀ ਵਿਦਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਸੀ ਜਿਹਦਾ ਸਬੂਤ ਜਿਹੜਾ ਇਤਿਹਾਸ ਦੇ ਗ੍ਰੰਥਾਂ ਦੇ ਵਿੱਚੋਂ ਮਿਲਦਾ ਹੈ ਜਦੋਂ ਮਸੇ ਰਮਨ ਦਾ ਸਰਵਣ ਵਣ ਵਾਸਤੇ ਬਾਬਾ ਮਹਿਤਾਬ ਸਿੰਘ ਬਾਬਾ ਸੁਖਾ ਸਿੰਘ ਦੀ ਤੁਰੇ ਸੰ ਤੇ ਤਕਸ਼ਰੀ ਦਮਦਮਾ ਸਰਹੱਦ ਦੀ ਧਰਤੀ ਦੇ ਉੱਤੇ ਰੁਕੇ ਸਨ ਤੇ ਉਸ ਵਕਤ ਵੀ ਇੱਥੇ ਬਹੁਤ ਵੱਡੇ ਸੰਵਾਦ ਗਿਆਨ ਦੇ ਚਰਚਾਵਾਂ ਦਾ ਦੌਰ ਜਿਹੜਾ ਹੈ ਉਹ ਚੱਲਦਾ ਸੀ ਜਿਹੜਾ ਕਿ ਬਾਬਾ ਸੁਖਾ ਸਿੰਘ ਦੀ ਬਾਬਾ ਮਹਿਤਾਬ ਸਿੰਘ ਜੀ ਨੇ ਆਪਣੇ ਅੱਖੀ ਜਿਹੜਾ ਹੈ ਇੱਥੇ ਵੱਡੇ ਵੱਡੇ ਵਿਦਵਾਨਾਂ ਦੇ ਸੰਵਾਦ ਚੱਲਦੇ ਜਿਹੜੇ ਆ ਉਹ ਦੇਖੇ ਔਰ ਉਹਨਾਂ ਸੰਵਾਦਾਂ ਦੇ ਵਿੱਚ ਜਿਹੜਾ ਹੈ ਕੋਈ ਸ਼ਮੂਲੀਅਤ ਵਿੱਚ ਕੀਤੀ ਇਹ ਇਤਿਹਾਸੀਆਂ ਕਥਾਵਾਂ ਸਾਬਤ ਕਰਦੀਆਂ ਨੇ ਜਿਵੇਂ ਗੁਰੂ ਕੀ ਕਾਸ਼ੀ ਜਿਹੜੀ ਹੈ ਬਹੁਤ ਵੱਡਾ ਵਿਦਿਆਦਾਜਨਾ ਉਹ ਕੇਂਦਰ ਸੀ ਤਾਂਤਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ 50 ਸਾਲ ਤੋਂ ਵੱਧ ਸਮਾਂ ਰਹਿ ਕੇ ਇੱਥੇ ਸੇਵਾ ਕੀਤੀ ਇਹ ਤੇਗਾ ਜਿਹੜਾ ਹੈ ਤਾਂਤਨ ਬਾਬਾ ਦੀਪ ਸਿੰਘ ਜੀ ਦੇ ਘਾਤਰੇ ਦਾ ਹੈ ਜਿਦੇ ਆਪ ਦਰਸ਼ਨ ਕਰ ਰਹੇ ਹੋ ਇਸ ਤੋਂ ਇਲਾਵਾ ਸਾਧ ਸੰਗਤ ਦੀ ਇੱਥੇ ਇੱਕ ਸ਼ੀਸ਼ਾ ਸਾਹਿਬ ਸਜੋਪਤਾ ਹੈ

اور تندرسط ہو سات سنگتہ ہے یہ مہان اتھان ہے

ਸਾ ਸੰਗਤ ਜੀ ਦੇ ਨਾਲ ਹੀ ਗੁਰਦੁਆਰਾ ਦੰਦਬਲ ਸਾਹਿਬ ਹੈ ਜਿੱਥੇ ਪਾਤਸ਼ਾਹ ਜੀ ਨੇ ਤੰਗੂ ਲਗਵਾਇਆ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ੀ ਸੀ। ਔਰ ਕਲਮ ਜਿਹੜੀਆਂ ਵੱਜ ਗਈਆਂ ਸੰਨ ਸ਼ਾਹੀ ਜਿਹੜੀ ਵੱਜ ਗਈ ਸੀ ਉਹ ਗੁਰਦੁਆਰਾ ਲੇਖਨ ਸਰਸਾਹ ਤੇ ਸਰੋਵਰ ਦੇ ਵਿੱਚ ਮਹਾਰਾਜ ਜੀ ਸਟਵਾ ਦਿੱਤੀ ਸੀ ਤੇ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਜਿਹੜਾ ਮਾਨ ਦਿੱਤਾ। ਲੇਖਨ ਦਾ ਅਰਥ ਹੈ ਕਲਮ ਲੇਖਣੀ ਕਹਿੰਦੇ ਨੇ ਕਲਮ ਨੂੰ ਮਹਾਰਾਜ ਕਲਮਾ ਗਿਰੀਆ ਨੇ ਇਸ ਸਥਾਨ ਦੇ ਉੱਤੇ ਜਿਹੜੀਆਂ ਰਿਸ਼ਤੇ ਮਾਤ ਹੋਈਆਂ ਸੀ ਜਾਂ ਜਿਹੜੀਆਂ ਬਚ ਗਈਆਂ ਸੀ ਉਹਨਾਂ ਨੂੰ ਲੇਖਨ ਸਰਸਾਹ ਦੇ ਸਰੋਵਰ ਦੇ ਵਿੱਚ ਪਾ ਕੇ ਇਹ ਕਿਹਾ ਸੀ ਕਿ ਇਸ ਸਥਾਨ ਦੇ ਉੱਤੇ ਜੇ ਬੈਦ ਗੁੱਤੀ ਵਾਲੇ ਵੀ ਆ ਕੇ ਪੜਨਗੇ ਨਾ ਵਿਦਿਆ ਪ੍ਰਾਪਤ ਕਰਨਗੇ ਤੇ ਉਹ ਵਿਦਵਾਨ ਬਣ ਕੇ ਜਾਇਆ ਕਰਨਗੇ ਪਾਤਸ਼ਾਹ ਦਾ ਪਾਵਰ ਪਵਿੱਤਰ ਸਥਾਨ ਗੁਰਦੁਆਰਾ ਲੇਖਨ ਸਰਸਾਹ ਦੀ ਸੁਸ਼ੋਭਤ ਹੈ ਗੁਰਦੁਆਰਾ ਦੰਦਮਾ ਸਾਹਿਬ ਦੀ ਸੁਸ਼ੋਭਤ ਹੈ ਇਸ ਧਰਤੀ ਦੇ ਉੱਤੇ ਇੱਕ ਗੁਰਦੁਆਰਾ ਮਾਸੂਰ ਵੀਰਾਂ ਦੀ ਯਾਦ ਵਿੱਚ ਬਣਿਆ ਹੈ ਜਿਨ੍ਹਾਂ ਨੇ ਮਹਾਰਾਜ ਦੀ ਅੱਗੇ ਘੜੋ ਕੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਸੀ ਗੁਰੂ ਦੇ ਰੰਗਰੇਟੇ ਪਾਪਾ ਵੀਰ ਸਿੰਘ ਜੀ ਪਾਪਾ ਤੀਰ ਸਿੰਘ ਜੀ ਜਿਨ੍ਹਾਂ ਦੀ ਬੜੀ ਵੱਡੀ ਪੱਧ ਤੇ ਅੰਦਰ ਕੁਰਬਾਨੀਆਂ ਦੇਣ ਹੈ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸੇ ਸ਼ੋਭਤ ਹੈ ਇਸੇ ਤਰ੍ਹਾਂ ਇੱਕ ਗੁਰਦੁਆਰਾ ਨੌਵੇਂ ਪਾਤਸ਼ਾਹ ਧੰਗੁਰੂ ਤੇਗ ਪਾਹੜ ਸਾਹਿਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਮੰਦਿਰ ਸਾਹਿਬ ਤੇ ਉਹਦੇ ਨਾਲ ਸਰੋਵਰ ਜੋ ਧੰਗੁਰੂ ਤੇਗ ਪਾਹੜ ਸਾਹਿਬ ਜੀ ਨੇ ਜਿੱਦੀ ਖਦਵਾਈ ਕਰਾਈ ਸੀ ਤੇ ਫਿਰ ਮੁਕੰਮਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖੀ ਪਿੰਦਾ ਸੀ ਇਸ ਤੋਂ ਇਲਾਵਾ ਗੁਰਦੁਆਰਾ ਮਹਾਲ사 ਸਾਹਿਬ ਜਿੱਥੇ ਜੰਗੀ ਕਰਤਬ ਹੋਇਆ ਕਰਦੇ ਸਨ ਤੇ ਅੱਜ ਅਸੀਂ ਵਿਸਾਖੀ ਤੋਂ ਅਗਲੇ ਦਿਨ ਮਹੱਲਾ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਲੈ ਕੇ ਜਾਂਦੇ ਹਾਂ ਗੁਰਦੁਆਰਾ ਜੱਲਸਰ ਸਾਹਿਬ ਜਿੱਥੇ ਮਹਾਰਾਜ ਨੇ ਪ੍ਰਾਪ ਕੀਤਾ ਤੇ ਆਪਣੇ ਸਿੱਖਾਂ ਸੇਵਕਾਂ ਨੂੰ ਜਿਹੜੇ ਖਾਸ ਤੌਰ ਤੇ ਉੱਤੇ ਇਸ ਇਲਾਕੇ ਨੂੰ ਤਲਬ ਲੈਣ ਵਾਸਤੇ ਆਏ ਸੀ ਉਹਨਾਂ ਨੂੰ ਤਲਵਾ ਦਿੱਤੀਆਂ ਇਸ ਤਰ੍ਹਾਂ ਸਾਧ ਸੰਗਤ ਜੀ ਇਸ ਅਸਥਾਨ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਮਾਤਾ ਸੁੰਦਰ ਕੌਰ ਜੀ ਦੀ ਯਾਦ ਦੇ ਵਿੱਚ ਹੈ ਕਿਉਂਕਿ ਜਦੋਂ ਮਾਤਾ ਜੀ ਇੱਥੇ ਆਏ ਸਨ ਦਿੱਲੀ ਤੋਂ ਤੇ ਉਹਨਾਂ ਦਾ ਪੜਾ ਜਿਹੜਾ ਹੈ ਉਸ ਅਸਥਾਨ ਦੇ ਉੱਤੇ ਜਿਹੜਾ ਹੈ ਉਹ ਹੋਇਆ ਸੀ ਉੱਥੇ ਉਹਨਾਂ ਦਾ ਤੰਬੂ ਲੱਗਿਆ ਸੀ ਇਹ ਇਤਿਹਾਸਕ ਗੁਰਦੁਆਰੇ ਸਾਹਿਬ ਇਸ ਧਰਤੀ ਦੇ ਉੱਤੇ ਮੌਜੂਦ ਹੈ ਸਾਧ ਸੰਗਤ ਜੀ ਵੱਡੀ ਗਿਣਤੀ ਜਿਸ ਸਿੱਖਾਂ ਸਾਜਨਾ ਦਿਵਸ ਮਨਾਉਣ ਵਾਸਤੇ ਇਕੱਤਰ ਹੋਏ ਆ ਅੱਜ ਸਮਾਂ ਜਿਹੜਾ ਹੈ ਨਾ ਦੌਰ ਜਿਹੜਾ ਹੈ ਬੜਾ ਖਿਆਲਕ ਕਰ ਰਿਹਾ ਸਾਨੂੰ ਚੁਣੌਤੀਆਂ ਜਿਹੜੀਆਂ ਨੇ ਉਹ ਬਹੁਤ ਮੱਟੀਆਂ ਮਿਲ ਰਹੀਆਂ ਨੇ ਹਕੂਮਤਾਂ ਵੱਲੋਂ ਵੀ ਮਿਲ ਰਹੀਆਂ ਨੇ ਹੋਰ ਜਿਹੜੇ ਪਿਆਰੀਓ ਪਤ ਸੋਖੀ ਨੇ ਉਹਨਾਂ ਵੱਲੋਂ ਵੀ ਮਿਲ ਰਹੀਆਂ ਨੇ ਇੱਥੇ ਪਾਦਸ਼ਾਹ ਦੇ ਬਖਸ਼ਿਸ਼ਾਂ ਦਿੱਤੀਆਂ ਨੇ ਬਹੁਤ ਰਹਿਮਤਾਂ ਦਿੱਤੀਆਂ ਨੇ ਖਾਸ ਕਰਕੇ ਉੱਤੇ ਇਸ ਮਾਲਵੀ ਦੀ ਧਰਤੀ ਨੂੰ ਗੁਰੂ ਦਾ ਮਾਲਵਾ ਕਹਿ ਕੇ ਜਿਹੜਾ ਉਹ ਸਨਮਾਨ ਦਿੱਤਾ ਹੈ ਦੇਖੋ ਗੁਰੂ ਦਾ ਮਾਜਾ ਗੁਰੂ ਦਾ ਦਬਾਬਾ ਨਹੀਂ ਭਲਕੇ ਗੁਰੂ ਦਾ ਮਾਲਵਾ ਜਿਹੜਾ ਹੈ ਪਾਦਸ਼ਾਹ ਦੇ ਕਹਿ ਕੇ ਮਾਲਵੇ ਨੂੰ ਜਿਹੜਾ ਆਪਣੇ ਘਰ ਦੱਸਿਆ خوش ہوئے ہوئے مہاراج نے سنو پتر ہے پر اج ازرگ دیا نسل <سؤال> ان بزرگاں جہاں نسل ਅਸੀਂ ਦਾਰੀ ਕੇ ਸੰਤੋ ਹੀਰੇ ਹੁੰਦੇ ਜਾ ਰਹੇ ਹਾਂ ਸਾਧ ਸੰਗਤ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਬਣੀਏ ਸਭ ਸੁਰਤ ਹੋਈਏ ਖੰਡੇ ਪਾੜੇ ਦੀ ਪਾਹੁਲ ਛਕੀਏ ਗੁਰੂ ਕੇ ਲੜ ਲੱਗੀਏ ਤਾਂ ਕਿ ਅਸੀਂ ਗੁਰੂ ਕੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਸਕੀਏ ਔਰ ਜਿਹੜੀਆਂ ਸਾਨੂੰ ਚੁਣੌਤੀਆਂ ਮਿਲ ਰਹੀਆਂ ਨੇ ਚਾਹੇ ਹਕੀਮਾਂ ਕਾ ਵੱਲੋਂ ਮਿਲ ਰਹੀਆਂ ਨੇ ਅੱਜ ਦੀਆਂ ਨੇ ਮਿਲ ਰਹੀਆਂ ਜਦੋਂ ਤੋਂ ਸਿੱਖ ਮੱਤ ਪੈਦਾ ਹੋਇਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਤੋਂ ਮਿਲ ਰਹੀਆਂ ਨੇ ਪਰ ਹਰ ਵਕਤ ਸਿੱਖਾਂ ਨੇ ਚੁਣੌਤੀਆਂ ਦਾ ਮੁਕਾਬਲਾ ਜਿਹੜਾ ਹੈ ਉਹ ਦਨਕੇ ਕੀਤਾ ਹੈ ਇਸ ਲਈ ਕੀਤਾ ਕਿਉਂਕਿ ਸਿੱਖ ਗੁਰੂ ਗ੍ਰੰਥ ਨੂੰ ਗੁਰੂ ਪੰਥ ਨੂੰ ਸਮਰਪਿਤ ਰਹੇ ਨੇ ਇਹ ਜਿਹੜੀਆਂ ਚੁਣੌਤੀਆਂ ਦੇ ਨਾਲੇ ਲੋਕ ਨੇ ਅਸੀਂ ਇਹਨਾਂ ਨੂੰ ਅੱਜ ਨਹੀਂ ਪਛਾੜ ਸਕਦੇ ਹਾਂ ਪਰ ਸਿਰਫ ਇਹਨਾਂ ਕਿ ਆਪਣੇ ਬਜ਼ੁਰਗਾਂ ਵਾਂਗ ਆਪਣੇ ਪੂਰਬਾਂ ਵਾਂਗ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕਰੀਏ ਨਿਸ਼ਠਾ ਰੱਖੀਏ ਭਰੋਸਾ ਰੱਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਤੁਸੀਂ ਹੋਰ ਤੇ ਭਰੋਸਾ ਵਿਸ਼ਵਾਸ ਜਿਹੜਾ ਹੈ ਉਹ ਬਿਲਕੁਲ ਨਹੀਂ ਕਰਨਾ ਸਿੱਖ ਰਹੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪ੍ਰੋਸਾ ਰੱਖਾਂਗੇ ਤਾਂ ਸਾਡੇ ਜਿਹੜੇ ਨੇ ਕਾਰਜ ਰਾਸ ਹੋਣਗੇ ਹਰ ਦੀਵਾਨ ਫਟੇ ਹੋਏਗਾ ਹਰ ਮਦਾਨ ਫਟੇ ਹੋਏਗਾ ਪਹਾੜ ਵੀ ਜਿਹੜਾ ਸਾਡਾ ਰਸਤਾ ਵੀ ਰੋਕ ਸਕਣਗੇ ਜੇ ਗੁਰੂ ਸਾਡਾ ਸਾਡੇ ਨਾਲ ਹੋਏਗਾ ਤੇ ਜੇ ਅਸੀਂ ਸਾਧ ਸੰਗਤ ਦੀ ਗੁਰੂ ਤੋਂ ਬੇਮੁਖ ਹੋ ਗਏ ਤਤਪੁਣੇ ਦੇ ਧਾਰਨੀ ਬਣ ਗਏ ਨਸ਼ਿਆਂ ਦੇ ਧਾਰਨੀ ਬਣ ਗਏ ਤਾਂ ਸਾਧ ਸੰਗਤ ਦੀ ਗੁਰੂ ਨੇ ਸਾਡੀ ਬਾਹ ਨਹੀਂ ਫੜਨੀ ਤੇ ਫਿਰ ਸਾਨੂੰ ਕੋਈ ਵੀ ਆ ਕੇ ਰੋਲ ਜਾਏਗਾ ਕੋਈ ਵੀ ਆ ਕੇ ਮਤੋੜ ਜਾਏਗਾ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਰੋਣ ਨਾ ਸਕੇ ਕੋਈ ਮਦ ਹੋ ਨਾ ਸਕੇ ਤਾਂ ਫੇਰ ਗੁਰੂ ਨੂੰ ਆਪਣੇ ਅੰਕ ਸਾਗ ਰੱਖੋ ਗੁਰੂ ਦਾ ਪੱਲਾ ਫੜ ਕੇ ਰਹੋ ਗੁਰੂ ਦੀ ਬਾਹ ਫੜ ਕੇ ਰਹੋ ਗੁਰੂ ਸਾਨੂੰ ਮੁਸੀਬਤਾਂ ਚੋਂ ਇਉਂ ਬਾਹ ਕੱਢ ਕੇ ਲਿਆ ਜਾਏਗਾ ਜਵੇਂ ਗਵਾਲੀਅਰ ਦੇ ਕੇਲੇ ਦੇ ਵਿੱਚੋਂ ਮੇਰੀ ਮਿਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜਨ ਵਾਲੇ ਗਵੰਧਾ ਰਾਣੀ ਜਿਹੜੀ ਹੈ ਕੈਦ ਚੋਂ ਬਾਹਰ ਹੋ ਗਈ ਸੀ ਅਸੀਂ ਵੀ ਨਸ਼ਿਆਂ ਦੀ ਦੰਦਰ ਚੋਂ ਕੈਦ ਚੋਂ ਰਾਤ ਹੋ ਜਾਗੇ ਅਸੀਂ ਵੀ ਪਤਨ ਪੜਨ ਦੀ ਕੈਦ ਚੋਂ ਰਾਤ ਹੋ ਜਾਗੇ ਅਸੀਂ ਵੀ ਸਰਕਾਰ ਦੀਆਂ ਚੁਣੌਤੀਆਂ ਦਾ ਮੁਕਾਬਲਾ ਕਰਦੇ ਹੋਏ ਅਸੀਂ ਨਿਕਲ ਜਾਵਾਂਗੇ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ ਜੇ ਗੁਰੂ ਦਾ ਲੜ ਫੜ ਕੇ ਚੱਲਾਂਗੇ ਇਸ ਤਰਨੀ ਦੇ ਉੱਤੇ ਭਾਈ ਗੱਲ ਸਿੰਘ ਕਿਉਂਕਿ ਉਹਨਾਂ ਨੇ ਖੰਡੇ ਬਾੜ ਦੀ ਪਾਹਲ ਛਕੀ ਸੀ ਭਾਈ ਡੱਲੇ ਤੋਂ ਭਾਈ ਡੱਲ ਸਿੰਘ ਹੋ ਗਏ ਸੀ ਉਹਨਾਂ ਦੇ ਘਰ ਦੇ ਵਿੱਚ ਵੀ ਪਾਤਸ਼ਾਹ ਦੇ ਬਹੁਤ ਸਾਰੇ ਸ਼ਸਤਰ ਵਸਤਰ ਜਿਹੜੇ ਨੇ ਮੌਜੂਦ ਨੇ ਸੰਗਤਾਂ ਦਰਸ਼ਨ ਕਰ ਸਕਦੀਆਂ ਨੇ ਇਹੋ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ਾਂ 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 ਪਕਸ਼ੀਆਂ ਨੇ ਸਾਥ ਸੰਗਤ ਜੀ ਦੁਨੀਆ ਦੇ ਵਿੱਚ ਕੋਈ ਆਸਥਾਨ ਕੁੱਦ ਦਿੰਦਾ ਕੋਈ ਪੁੱਤ ਬੰਦ ਦਿੰਦਾ ਲੇਕਿਨ ਇਸ ਮਾਲਵੀ ਦੀ ਧਰਤੀ ਦੇ ਉੱਤੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਮੁਕਸਰ ਸਾਹਿਬ ਦੇ ਸਥਾਨ ਦੇ ਉੱਤੇ ਮਕਤੀਆਂ ਵੀ ਵੱਡੀਆਂ ਨੇ ਮੋਕਸ਼ ਵੀ ਪੱਡਿਆ ਸਾਥ ਸੰਗਤ ਇਹ ਆਸਥਾਨ ਬੜੇ ਪਾਵਨ ਪਵਿੱਤਰ ਆਸਥਾਨ ਨੇ ਸਾਡੇ ਇਹਨਾਂ ਦੀ ਸੰਭਾਲ ਕਰੀਏ ਇਹਨਾਂ ਦੇ ਪ੍ਰਬੰਧਾਂ ਨੇ ਸਹਾਇਕੀ ਬਣੀਏ ਤਾਂ ਕਿ ਸਾਡਾ ਲੋਕ ਦੀ ਸੁੱਖੀ ਹੋਵੇ ਕਿ ਸਾਡਾ ਪਰਲੋਕ ਵੀ ਸੁਹੇਲਾ ਹੋਵੇ ਮੈਂ ਇੱਕ ਵਾਰੀ ਫੇਰ ਜਿੱਥੇ ਇਸ ਧਰਤੀ ਦੇ ਉੱਤੇ ਖਾਲਸਾ ਸਾਜ ਦੇ ਦਿਵਸ ਵਿਸਾਖੀ ਦਾ ਪਰਬ ਮਨਾਉਨ ਲਈਆਂ ਸੰਗਤਾਂ ਨੂੰ ਜੀਵਾਇਆ ਕਹਿਣਾ ਉਥੇ ਨਾਲ ਇਹ ਵੀ ਬੇਨਤੀ ਕਰਦਾ ਕਿ ਭਾਈ ਅੱਜ ਅਮਰ ਸੰਚਾਰ ਵੀ ਜਿਹੜਾ ਹੈ ਉਹ ਚੱਲ ਰਿਹਾ ਹੈ 9 ਵਜੇ ਸ਼ੁਰੂ ਹੋਵੇ 12 ਵਜੇ ਤੱਕ ਫਿਰ 12 ਵਜੇ ਸ਼ੁਰੂ ਹੋ ਕੇ 10:00 ਵਜੇ ਤੱਕ ਖੰਡੇ ਬਾਟੇ ਦੀ ਪਾਹ ਜਿਹੜੀ ਹੈ ਸੰਗਤਾਂ ਨੂੰ ਸ਼ਕਾਈ ਜਾਣੀ ਹੈ واحرو جیس پا دنیا کی ہر خبر سب سے پہلے سویرا ٹی وی یوٹیوب فیس بک انسٹاگرام ek aur whatsapp channel par